ਤੁਹਾਡਾ Electrical Mind Maker YouTube channel ਤੇ ਸਵਾਗਤ ਹੈ। ਅੱਜ ਦੀ ਵੀਡੀਓ ਸਹਾਇਕ Lineman ਜਾਂ Lineman ਦੀ ਤਿਆਰੀ ਕਰ ਰਹੇ ਸਾਥੀਆਂ ਦੀ ਜਾਣਕਾਰੀ ਲਈ ਹੈ। ਜਿਵੇਂ ਕਿ Punjab State Power Corporation Limited ਯਾਨੀ ਕਿ P S P C L ਵੱਲੋਂ ਪੱਚੀ ਸੌ ਸਹਾਇਕ Lineman ਦੀ ਭਰਤੀ ਲਈ ਇਸ਼ਤਿਹਾਰ ਨੰਬਰ C R A ਤਿੰਨ ਸੌ ਇੱਕ ਓਬਲੀਕ ਤੇਈ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਬਾਰੇ ਵਿਸਥਾਰ ਵਿੱਚ ਜਾਣਕਾਰੀ ਵਿਭਾਗ ਦੀ ਅਫੀਸ਼ੀਅਲ ਵੈਬਸਾਈਟ W W W dot P S P C L dot in ਤੇ ਜਾ ਕੇ ਜਾਣਕਾਰੀ ਲੈ ਸਕਦੇ ਹੋ। ਸੋ ਜਿਹੜੇ ਯੋਗ ਉਮੀਦਵਾਰ ਨੇ, ਉਹ ਛੱਬੀ ਦਸੰਬਰ ਦੋ ਹਜ਼ਾਰ ਤੇਈ ਤੋਂ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਤੱਕ ਇਸ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਸੋ ਇਸ ਚੈਨਲ ਤੇ ਪਹਿਲਾਂ ਹੀ ਸਹਾਇਕ Lineman ਅਪ੍ਰੈਂਟਿਸ ਟ੍ਰੇਨੀ ਦੀ ਪ੍ਰੀਖਿਆ ਲਈ ਤਿਆਰੀ ਕਰਵਾਈ ਗਈ ਸੀ, ਜਿਸ ਸਬੰਧ ਵਿੱਚ ਬਹੁਤ ਸਾਰੀਆਂ ਵੀਡੀਓ ਇਲੈਕਟ੍ਰੀਕਲ ਸਬਜੈਕਟ ਨਾਲ ਸੰਬੰਧਿਤ ਟੌਪਿਕ ਵਾਈਜ਼ ਪਾਈਆਂ ਗਈਆਂ ਸਨ। ਸੋ ਹੁਣ ਅਸੀਂ Lineman ਭਰਤੀ ਦੀ ਤਿਆਰੀ ਦੇ ਲਈ ਅਲੱਗ ਤੋਂ ਪੰਜ ਸੌ ਕੁਐਸਚਨ ਦੀ ਸੀਰੀਜ਼ ਸ਼ੁਰੂ ਕੀਤੀ ਹੈ। ਇਸ ਦੇ ਵੀ ਸੱਤ ਪਾਰਟ ਆ ਚੁੱਕੇ ਆ। ਸੋ ਇਸ ਤੋਂ ਨੈਕਸਟ ਜਿਹੜੇ ਪਾਰਟ ਆ, ਉਹ ਵੀ ਆਉਂਦੇ ਰਹਿਣਗੇ ਔਰ ਇਹ ਜਿਹੜੇ ਪਹਿਲੇ ਅਪ੍ਰੈਂਟਿਸ ਟ੍ਰੇਨਿੰਗ ਲਈ ਵੀਡੀਓ ਸੀਗੀਆਂ, ਉਹ ਵੀ ਤੁਹਾਡੇ ਲਈ ਜਿਹੜੀਆਂ ਸਹਾਇਕ ਹੋਣਗੀਆਂ ਇਸ ਭਰਤੀ ਦੀ ਤਿਆਰੀ ਦੇ ਲਈ। ਸੋ ਨਾਲ ਨਾਲ ਆਉਣ ਵਾਲੀ ਵੀਡੀਓ ਵੀ ਤੁਸੀਂ ਵੇਖਦੇ ਰਹਿਣਾ ਔਰ ਨਾਲ ਹੀ ਨਾਲ ਤੁਹਾਨੂੰ ਦੱਸ ਦੇਵਾਂ ਕਿ ਇਲੈਕਟ੍ਰੀਕਲ ਫੀਲਡ ਨਾਲ ਰਿਲੇਟਡ, ਕੈਲਕੂਲੇਸ਼ਨ ਨਾਲ ਰਿਲੇਟਡ ਜਿਹੜੇ ਕੁਐਸਚਨ ਹੋਣਗੇ, ਉਹਨਾਂ ਦੀਆਂ ਅਲੱਗ ਤੋਂ ਵੀਡੀਓ ਆਉਂਦੀਆਂ ਰਹਿਣਗੀਆਂ। ਸੋ ਇਸ ਭਰਤੀ ਦੀ ਤਿਆਰੀ ਕਰਨ ਲਈ Electrical Mind Maker YouTube channel ਨਾਲ ਜੁੜੇ ਰਹੋ ਔਰ ਜਿਹੜੇ ਸਾਥੀ ਹਾਲੇ ਤੱਕ ਇਸ ਚੈਨਲ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੀ ਤਿਆਰੀ ਵਧੀਆ ਢੰਗ ਨਾਲ ਹੁੰਦੀ ਰਹੇ। ਸੋ ਆਲ ਦਾ ਬੈਸਟ।